Diary ਦੇ ਨਾਲ ਜੁੜੇ ਰਹੋ ਤੇ ਜੇ
ਚੰਗੀ ਪਵਿੱਤਰ ਜਗ੍ਹਾ ਹੈ ਔਰ ਮੈਂ ਜਦੋਂ ਪਹਿਲੀ ਵਾਰੀ ਆਇਆ ਇੱਥੇ, ਬਾਬਾ ਸ਼ੇਖ ਫਰੀਦ ਜੀ ਦੀ ਧਰਤੀ ਹੈ, ਇਹਦੀ ਬਹੁਤ ਮਾਨਤਾ ਹੈ ਔਰ ਉਹ ਅੱਜ ਪ੍ਰਮਾਣਿਤ ਹੋ ਗਈ ਹੈ ਕਿ ਇਹ ਜਗ੍ਹਾ ਬਹੁਤ ਚੰਗੀ ਹੈ ਔਰ ਇੱਥੋਂ ਦੇ ਲੋਕ ਵੀ ਜਿਹੜੇ ਨੇ ਉਹ ਬਹੁਤ ਵਧੀਆ ਅਤੇ ਚੰਗੀ ਸੋਚ ਵਾਲੇ ਲੋਕ, ਜੋ ਕਿ ਮੈਂ ਕਹਿ ਸਕਦਾ ਹਾਂ ਕਿ ਜਿਨ੍ਹਾਂ ਨੇ ਮਤਲਬ ਪੁਲਿਸ ਦੀਆਂ ਦਿੱਤੀਆਂ ਸੇਵਾਵਾਂ ਨੂੰ ਜਿਹੜਾ ਹੈਗਾ ਮਾਣ ਅਤੇ ਆਦਰ ਬਖਸ਼ਿਆ। ਮੈਂ ਇਹਨਾਂ ਸਾਰਿਆਂ ਦਾ ਬਹੁਤ ਹੀ ਧੰਨਵਾਦੀ ਹਾਂ। ਮੈਨੂੰ ਯਾਦ ਹੈ ਕਿ ਉਸ ਸਮੇਂ ਜਿਹੜੇ ਡੀ I ਜੀ ਰੇਂਜ ਸਾਹਿਬ ਸੀਗੇ, ਉਹ ਵੀ ਮੇਰੇ ਨਾਲ ਆਪ ਜਿਹੜਾ ਹੈਗਾ ਸ਼ੋਭਾ ਯਾਤਰਾ ਦੇ ਵਿੱਚ ਮੱਥਾ ਟੇਕਣ ਵਾਸਤੇ ਆਏ ਸੀਗੇ ਔਰ ਅਸੀਂ ਜਿਹੜਾ ਹੈਗਾ ਉਹ ਉਸ ਮੇਲੇ ਦੇ ਵਿੱਚ ਜਿਹੜਾ ਹੈਗਾ ਉਸ ਸਮੇਂ ਦੇ ਡੀ ਸੀ ਸਾਹਿਬ, ਉਹਨਾਂ ਵੱਲੋਂ ਬਹੁਤ ਹੀ ਜ਼ਿਆਦਾ ਜਿਹੜਾ ਮਿਹਨਤ ਕੀਤੀ ਗਈ ਸੀ ਔਰ ਜਿਹੜਾ ਸੁੱਖ ਸੁਖਾਵੀਂ ਉਹ ਐਡਾ ਵੱਡਾ ਮੇਲਾ ਜਿਹੜਾ ਹੈਗਾ ਉਹ ਨਿਕਲ ਗਿਆ ਸੀ। ਉਹਦਾ ਉਹਦਾ ਸਾਨੂੰ ਜਿਹੜਾ ਹੈਗਾ ਕਾਫੀ ਜਿਹੜਾ ਹੈਗਾ ਸੈਟਿਸਫੈਕਸ਼ਨ ਰਿਹਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਐਸਐਸਪੀ ਸਰਦਾਰ ਹਰਜੀਤ ਸਿੰਘ ਡੀਆਈਜੀ ਬਣ ਗਏ ਆ ਤੇ ਉਹਨਾਂ ਨੂੰ ਡੀਆਈਜੀ ਵਿਜੀਲੈਂਸ ਮੋਹਾਲੀ ਲਗਾ ਦਿੱਤਾ ਗਿਆ ਹੈ। Faridkot ਤੋਂ ਉਹਨਾਂ ਦੀ ਬਦਲੀ ਹੋ ਗਈ ਹੈ ਤੇ ਉਹਨਾਂ ਦੀ ਜਗ੍ਹਾ ਤੇ ਨਵੇਂ ਐਸਐਸਪੀ ਮੈਡਮ ਪ੍ਰਗਿਆ ਜੈਨ ਨੂੰ ਲਗਾ ਦਿੱਤਾ ਗਿਆ ਹੈ। ਅੱਜ ਜਦੋਂ ਵਿਦਾ ਹੋ ਰਹੇ ਸੀ ਸਰਦਾਰ ਹਰਜੀਤ ਸਿੰਘ, ਤਾਂ ਉਹਨਾਂ ਨੂੰ ਵਿਦਾਈ ਦੇਣ ਲਈ ਪੂਰਾ ਸ਼ਹਿਰ ਹੀ ਉਹਨਾਂ ਦੇ ਦਫ਼ਤਰ ਦੇ ਵਿੱਚ ਉਮੜਿਆ ਹੋਇਆ ਸੀ। ਹਰ ਇੱਕ ਦੇ ਹੱਥ ਵਿੱਚ ਗੁਲਦਸਤਾ ਸੀ, ਫੁੱਲ ਸੀ, ਸਨਮਾਨ ਪੱਤਰ ਸੀ, ਮੋਮੈਂਟੋ ਸੀ, ਸ਼ਾਲ ਸੀ, ਸਰੋਪਾ ਸੀ। ਯਾਨੀ ਹਰ ਇੱਕ ਜਥੇਬੰਦੀ, ਚਾਹੇ ਉਹ ਸਮਾਜਿਕ ਸੀ, ਚਾਹੇ ਸਮਾਜ ਸੇਵੀ ਸੀ, ਚਾਹੇ ਧਾਰਮਿਕ ਸੀ, ਚਾਹੇ ਵਪਾਰਕ ਸੀ ਜਾਂ ਮੁਲਾਜ਼ਮ ਜਥੇਬੰਦੀ ਸੀ, ਬਹੁਤ ਸਾਰੀਆਂ ਜਥੇਬੰਦੀਆਂ ਦੇ ਆਗੂ ਸਮੇਤ ਆਪਣੇ ਵਰਕਰ ਪਹੁੰਚੇ ਹੋਏ ਸੀ ਤੇ ਪੂਰਾ ਕਮਰਾ ਐਸਐਸਪੀ ਦਾ ਫੁੱਲਾਂ ਦੇ ਨਾਲ ਭਰਿਆ ਹੋਇਆ ਸੀ। ਸਾਰੀ ਫਰਸ਼, ਫਾਈਲਾਂ, ਟੈਲੀਫੋਨ, ਹਰ ਇੱਕ ਚੀਜ਼ ਤੇ ਬਸ ਫੁੱਲ ਹੀ ਫੁੱਲ ਦਿਖਾਈ ਦੇ ਰਹੇ ਸੀ। ਇਸ ਸਨਮਾਨ ਤੋਂ ਬਾਅਦ ਆਪਣੇ Faridkot ਦੇ ਵਿੱਚ ਇੱਕ ਸੌ ਤਰਵੰਜਾ ਦਿਨਾਂ ਦੇ ਸੇਵਾ ਕਾਲ ਦੌਰਾਨ ਜੋ ਪ੍ਰਾਪਤੀਆਂ ਦੀ ਗੱਲ ਕੀਤੀ ਆ, ਉਹ ਤੁਹਾਨੂੰ ਸੁਣਾਉਣੇ ਆ ਤੇ ਨਾਲ ਦੀ ਨਾਲ ਫਰੀਦਕੋਟੀਆਂ ਬਾਰੇ ਕੀ ਮਹਿਸੂਸ ਕਰਦੇ ਨੇ ਸਰਦਾਰ ਹਰਜੀਤ ਸਿੰਘ, ਜਿਹੜੇ ਪਹਿਲਾਂ ਐਸਐਸਪੀ ਸੀ ਤੇ ਅੱਜ ਕੱਲ੍ਹ ਡੀਆਈਜੀ ਨੇ। ਆਓ ਸੁਣਦੇ ਆ ਉਹਨਾਂ ਦੀ ਜ਼ੁਬਾਨੀ।
ਬਹੁਤ ਚੰਗਾ ਲੱਗ ਰਿਹਾ ਇਹਨਾਂ ਦਾ ਪਿਆਰ ਸਤਿਕਾਰ ਜਿਹੜਾ ਹੈ, ਇਹ ਬਹੁਤ ਚੰਗੀ ਗੱਲ ਹੈ ਔਰ ਮੈਂ ਸਮਝਦਾ ਵੀ ਪਰਮਾਤਮਾ ਦੀ ਕਿਰਪਾ ਨਾਲ ਕਿਸੇ ਕਿਸੇ ਨੂੰ ਨਸੀਬ ਹੁੰਦਾ ਔਰ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਮੇਰੇ ਵੱਲੋਂ ਜਿਹੜੀਆਂ ਇੱਥੇ ਸੇਵਾ ਕੀਤੀ ਗਈ ਹੈ ਔਰ ਜੋ ਪੁਲਿਸ ਦੀ ਕਾਰਗੁਜ਼ਾਰੀ ਹੈ, ਉਹਨੂੰ ਇਹਨਾਂ ਨੇ ਜਿਹੜਾ ਹੈਗਾ ਮਾਣ ਬਖਸ਼ਿਆ ਔਰ ਇਸੇ ਤਰ੍ਹਾਂ ਜਿਹੜਾ ਹੈਗਾ ਇਹ ਮੈਨੂੰ ਇਨਕਰੇਜ ਕਰਦੇ ਰਹਿਣਗੇ ਤਾਂ ਕਿ ਮੈਂ ਅੱਗੇ ਤੋਂ ਵੀ ਜਿਹੜਾ ਹੈਗਾ ਲੋਕਾਂ ਦੀ ਸੇਵਾ ਜਿਹੜਾ ਹੈਗਾ ਪੁਲਿਸ ਪੁਲਿਸ ਦੀ ਡਿਊਟੀ ਦੇ ਦੌਰਾਨ ਜਿਹੜਾ ਹੈਗਾ ਉਹ ਚੱਲ
Faridkot ਦੇ ਇੱਕ ਸੌ ਸੱਠ ਦਿਨ ਰਹੇ ਹੋ ਜੀ, ਕਿਸ ਤਰ੍ਹਾਂ ਲੱਗਾ ਫਰੀਦਕੋਟੀਆਂ ਦਾ ਮਾਹੌਲ, Faridkot ਦੇ ਗੱਲਬਾਤ?
ਨਹੀਂ, ਚੰਗੇ ਚੰਗੀ ਪਵਿੱਤਰ ਜਗ੍ਹਾ ਹੈ ਔਰ ਮੈਂ ਜਦੋਂ ਪਹਿਲੀ ਵਾਰੀ ਆਇਆ ਇੱਥੇ, ਬਾਬਾ ਸ਼ੇਖ ਫਰੀਦ ਜੀ ਦੀ ਧਰਤੀ ਹੈ, ਇਹਦੀ ਬਹੁਤ ਮਾਨਤਾ ਹੈ ਔਰ ਉਹ ਅੱਜ ਪ੍ਰਮਾਣਿਤ ਹੋ ਗਈ ਹੈ ਕਿ ਇਹ ਜਗ੍ਹਾ ਬਹੁਤ ਚੰਗੀ ਹੈ ਔਰ ਇੱਥੋਂ ਦੇ ਲੋਕ ਵੀ ਜਿਹੜੇ ਨੇ ਉਹ ਬਹੁਤ ਵਧੀਆ ਅਤੇ ਚੰਗੀ ਸੋਚ ਵਾਲੇ ਲੋਕ, ਜੋ ਕਿ ਮੈਂ ਕਹਿ ਸਕਦਾ ਹਾਂ ਕਿ ਜਿਨ੍ਹਾਂ ਨੇ ਮਤਲਬ ਪੁਲਿਸ ਦੀਆਂ ਦਿੱਤੀਆਂ ਸੇਵਾਵਾਂ ਨੂੰ ਜਿਹੜਾ ਹੈਗਾ ਮਾਣ ਅਤੇ ਆਦਰ ਬਖਸ਼ਿਆ, ਮੈਂ ਇਹਨਾਂ ਸਾਰਿਆਂ ਦਾ ਬਹੁਤ ਹੀ ਧੰਨਵਾਦੀ ਹਾਂ। ਔਰ ਜਿਹੜੇ ਨਵੇਂ ਐਸ ਐਸ ਪੀ ਸਾਹਿਬ ਅੱਜ ਆ ਰਹੇ ਨੇ, ਉਹਨਾਂ ਨੇ ਚਾਰਜ ਲੈਣਾ ਅਤੇ ਉਹਨਾਂ ਨੂੰ ਵੀ ਜਿਹੜਾ ਹੈਗਾ ਇਹਦਾ ਇਹਨਾਂ ਦੀ ਜਿਹੜੀ ਹੈਗੀ ਇਹ ਸੋਚ ਦਾ ਉਹਨਾਂ ਨੂੰ ਵੀ ਫਾਇਦਾ ਮਿਲੇਗਾ।
Faridkot ਦੇ ਕਾਰਜਕਾਲ ਦੌਰਾਨ ਕੋਈ ਅਜਿਹਾ ਕੰਮ ਜਿਹੜਾ ਕਰਕੇ ਬੜੀ ਸੰਤੁਸ਼ਟੀ ਮਿਲੀ ਹੋਵੇ?
ਫਿਲਹਾਲ ਤਾਂ ਜਿਹੜਾ ਹੈਗਾ ਮੈਨੂੰ ਕੋਈ ਚੀਜ਼ ਜਿਹੜੀ ਹੈਗੀ ਹੈ ਦਿਮਾਗ 'ਚ ਹੈ, ਉਹ ਬਾਬਾ ਸ਼ੇਖ ਫਰੀਦ ਜੀ ਦਾ ਸੱਤ ਦਿਨਾਂ ਦਾ ਮੇਲਾ ਜਿਹੜਾ ਸੀਗਾ, ਔਰ ਉਹ ਉਹਦੇ ਵਿੱਚ ਮੈਨੂੰ ਯਾਦ ਆ ਕਿ ਉਸ ਸਮੇਂ ਜਿਹੜੇ ਡੀ I ਜੀ ਰੇਂਜ ਸਾਹਿਬ ਸੀਗੇ, ਉਹ ਵੀ ਮੇਰੇ ਨਾਲ ਆਪ ਜਿਹੜਾ ਹੈਗਾ ਸ਼ੋਭਾ ਯਾਤਰਾ ਦੇ ਵਿੱਚ ਮੱਥਾ ਟੇਕਣ ਵਾਸਤੇ ਆਏ ਸੀਗੇ। ਔਰ ਅਸੀਂ ਜਿਹੜਾ ਹੈਗਾ ਉਹ ਉਸ ਮੇਲੇ ਦੇ ਵਿੱਚ ਜਿਹੜਾ ਹੈਗਾ ਉਸ ਸਮੇਂ ਦੇ ਡੀ ਸੀ ਸਾਹਿਬ, ਉਹਨਾਂ ਵੱਲੋਂ ਬਹੁਤ ਹੀ ਜ਼ਿਆਦਾ ਜਿਹੜਾ ਮਿਹਨਤ ਕੀਤੀ ਗਈ ਸੀ, ਔਰ ਜਿਹੜਾ ਸੁੱਖ ਸੁਖਾਵੀਂ ਉਹ ਐਡਾ ਵੱਡਾ ਮੇਲਾ ਜਿਹੜਾ ਹੈਗਾ ਉਹ ਨਿਕਲ ਗਿਆ ਸੀ, ਉਹਦਾ ਉਹਦਾ ਸਾਨੂੰ ਜਿਹੜਾ ਹੈਗਾ ਕਾਫੀ ਜਿਹੜਾ ਹੈਗਾ ਸੈਟਿਸਫੈਕਸ਼ਨ ਰਿਹਾ।
ਸਰ, Faridkot ਤੋਂ।
ਸਰ, ਕੋਈ ਜਾਣ ਲੱਗੇ ਮੈਸੇਜ ਹੀ ਫਰੀਦਕੋਟੀਆਂ ਵਾਸਤੇ ਕੋਈ ਮੈਸੇਜ ਜੀ?
ਮੈਸੇਜ ਉਹ ਇਹੀ ਹੈ ਕਿ ਜਿਹੜਾ ਮੈਂ ਪਹਿਲਾਂ ਵੀ ਦੁਹਰਾਉਂਦਾ ਰਿਹਾ ਕਿ ਆਪਾਂ ਕਈ ਵਾਰੀ ਸੋਚਦੇ ਹਾਂ ਕਿ ਪੁਲਿਸ ਨੂੰ ਸਾਰਾ ਕੁਛ ਪਤਾ ਹੈ, ਪਰ ਮੈਂ ਲੋਕਾਂ ਨੂੰ ਅਰਜ਼ ਕਰੂੰਗਾ ਕਿ ਜਦੋਂ ਵੀ ਉਹਨਾਂ ਨੂੰ ਕਿਸੇ ਵੀ ਕਿਸਮ ਦੇ ਕਿਸੇ Crime ਜਾਂ ਕਿਸੇ ਸ਼ੱਕੀ ਵਿਅਕਤੀ ਦੇ ਬਾਰੇ ਵਿੱਚ ਪਤਾ ਚੱਲਦਾ ਹੈ, ਤਾਂ ਉਹ ਪੁਲਿਸ ਨੂੰ ਉਹਦੀ ਸੂਚਨਾ ਜ਼ਰੂਰ ਦੇਣ, ਔਰ ਤਾਂ ਕਿ ਪੁਲਿਸ ਜਿਹੜੀ ਹੈਗੀ ਉਹ 'ਤੇ ਕਾਰਵਾਈ ਜਿਹੜਾ ਹੈਗਾ ਕਰ ਕਰ ਸਕੇ। ਕਿਉਂਕਿ ਹਰ ਇੱਕ ਡਿਪਾਰਟਮੈਂਟ 'ਚ ਇਹ ਚੀਜ਼ ਹੁੰਦੀ ਹੈ ਕਿ ਕਈ ਵਾਰੀ ਮਲਟੀਪਲਿਸਿਟੀ ਆਫ ਵਰਕ ਹੁੰਦਾ ਹੈ ਜਾਂ ਕੰਮ ਦਾ ਰੁਝਾਨ ਇੰਨਾ ਜ਼ਿਆਦਾ ਹੁੰਦਾ ਜਿਹਦੇ 'ਚ ਕਿ ਅਸੀਂ ਕਈ ਚੀਜ਼ਾਂ 'ਤੇ ਗੌਰ ਨਹੀਂ ਕਰ ਪਾਉਂਦੇ, ਪਰ ਜਦੋਂ ਲੋਕ ਆਪ ਜਿਹੜਾ ਹੈਗਾ ਸਾਨੂੰ ਕਿਸੇ ਵੀ ਕਿਸਮ ਦੀ ਇਨਫੋਰਮੇਸ਼ਨ ਦਿੰਦੇ ਨੇ, ਤਾਂ ਉਹ 'ਤੇ ਅਸੀਂ ਜਿਹੜਾ ਹੈਗਾ ਕਾਰਵਾਈ ਕਰਨ 'ਚ ਸਾਡਾ ਇੰਟਰਸਟ ਵੀ ਬਣਦਾ ਅਤੇ ਉਹਦੇ 'ਚ ਮੈਂ ਦੇਖਿਆ ਕਿ ਸਫਲਤਾ ਵੀ ਪੁਲਿਸ ਨੂੰ ਮਿਲਦੀ।